ਧੂਰੀ ਨਾਇਆ। ਮਨ ਤਨ ਭਏ ਸੰਤੋਖ, ਪੂਰਨ ਪ੍ਰਭ ਪਾਇਆ। ਤਰੇ ਕੁਟੰਬ ਸੰਗ ਲੋਗ, ਕੁਲ ਸਬਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਦੀ ਸਾਜੀ ਨਵਾਜੀ, ਗੁਰੂ ਸਵਾਰੀ, ਗੁਰੂ ਪਿਆਰੀ ਸਾਧ ਸੰਗਤ ਜੀ, ਗਰੀਬ ਨਿਵਾਜ ਪਤਿਤ ਪਾਵਨ ਭਗਤ ਵਛਲ ਕਿਰਪਾ ਨਿਧਾਨ ਖੰਡਾਂ ਬ੍ਰਹਮੰਡਾਂ ਦੇ ਮਾਲਕ ਧੰਨ ਧੰਨ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਦੀ ਕਿਰਪਾ ਸਦਕਾ, ਮਿਹਰ ਸਦਕਾ ਅੰਮ੍ਰਿਤ ਵੇਲੇ ਦਾ ਸਮਾਂ ਪ੍ਰਾਪਤ ਹੋਇਆ। ਅੰਮ੍ਰਿਤ ਵੇਲੇ ਦੇ ਸਮੇਂ ਦੀ ਬਾਣੀ ਦੇ ਸਤਿਗੁਰੂ ਸਾਹਿਬ ਜੀ ਨੇ ਕਿਰਪਾ ਕਰਕੇ ਨਿਤ ਨੇਮ ਕਰਾਉਣਾ ਕੀਤੇ ਹਨ। ਸੋ ਆਓ ਸਾਧ ਸੰਗਤ ਜੀ, ਹੁਣ ਕੁਝ ਸਮਾਂ ਭਗਤ ਕਬੀਰ ਸਾਹਿਬ ਜੀ ਦੇ ਪਾਵਨ ਬਚਨਾਂ ਨੂੰ ਯਾਦ ਕਰਦਿਆਂ, ਚੇਤੇ ਕਰਦਿਆਂ, ਕਬੀਰ ਇੱਕ ਘੜੀ ਆਧੀ ਘੜੀ ਆਧੀ ਹੂੰ ਤੇ ਆਧ ਭਗਤਨ ਸੇਤੀ ਗੋਸ਼ਟੇ, ਜੋ ਕੀਨੋ ਸੋ ਲਾਭ ਦੇ ਮਹਾਵਾਕ ਅਨੁਸਾਰ ਸਤਿਗੁਰੂ ਮਹਾਰਾਜ ਸਾਹਿਬ ਜੀ ਦੇ ਅੰਮ੍ਰਿਤ ਵੇਲੇ ਦੇ ਸ਼ਬਦ ਦੀ ਵਿਚਾਰ ਸਾਂਝੀ ਕਰਕੇ ਆਪਣੇ ਜੀਵਨ ਦੀਆਂ ਘੜੀਆਂ ਨੂੰ, ਆਪਣੇ ਜੀਵਨ ਦੇ ਸਮੇਂ ਨੂੰ ਸਫਲ ਕਰਨਾ ਕਰੀਏ। ਅੱਜ ਦਾ ਪਾਵਨ ਸ਼ਬਦ ਧੰਨ ਧੰਨ ਸਤਿਗੁਰੂ ਗੁਰੂ ਅਰਜਨ ਦੇਵ ਜੀ ਮਹਾਰਾਜ, ਸ਼ਹੀਦਾਂ ਦੇ ਸਰਤਾਜ, ਬਾਣੀ ਦੇ ਰਚਨਹਾਰ, ਜੈਤਸਰੀ ਦੀ ਵਾਰ ਦੀ ਅਠਾਰ੍ਹਵੀਂ ਪੌੜੀ ਸ਼ਲੋਕ ਸਮੇਤ ਉਚਾਰ ਕਰਕੇ ਕਿਰਪਾ ਕਰਦੇ ਹਨ। ਜੈਤਸਰੀ ਦੀ ਵਾਰ ਦੀਆਂ ਵੀਹ ਪੌੜੀਆਂ ਕੁੱਲ ਹਨ। ਸੋ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਜਿਸ ਸਮੇਂ ਸਾਧ ਸੰਗਤ ਜੀ ਆਪਾਂ ਅਖੰਡ ਜਾਪ ਕਰਾਉਂਦੇ ਹਾਂ, ਅਖੰਡ ਪਾਠ ਹੁੰਦਾ ਹੈ ਜਾਂ ਸਹਿਜ ਪਾਠ ਦਾ ਵੀ ਮੱਧ ਆਉਂਦਾ ਹੈ, ਮੱਧ ਦੇ ਵਿੱਚ ਇਹ ਸਤਿਗੁਰੂ ਮਹਾਰਾਜ ਸਾਹਿਬ ਜੀ ਦੀ ਬਾਣੀ ਹੈ, ਆਪਾਂ ਅੱਧ ਵੀ ਕਹਿ ਦਿੰਦੇ ਹਾਂ। ਸੋ ਉਸ ਸਮੇਂ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਭੋਗ ਲਵਾਇਆ ਜਾਂਦਾ ਹੈ। ਬਾਈ ਵਾਰਾਂ ਸਤਿਗੁਰੂ ਮਹਾਰਾਜ ਸਾਹਿਬ ਜੀ ਦੇ ਪਾਵਨ ਸਰੂਪ ਵਿੱਚ ਹਨ। ਸੋ ਇਹ ਜੈਤਸਰੀ ਦੀ ਵਾਰ ਸਤਿਗੁਰੂ ਗਰੀਬ ਨਿਵਾਜ ਸੱਚੇ ਪਾਤਸ਼ਾਹ ਜੀ ਨੇ ਬਖਸ਼ਿਸ਼ ਕੀਤੀ ਹੈ।
ਸੋ ਮਰਿਆਦਾ ਬਣਾਈ ਹੈ ਗਰੀਬ ਨਵਾਜ ਸਾਹਿਬ ਜੀ ਨੇ ਸਾਨੂੰ, ਜਿੱਥੇ ਗੁਰਬਾਣੀ ਦੁਆਰਾ ਤਾਰਨਾ ਕਰਦੇ ਨੇ ਉੱਥੇ ਗੁਰ ਇਤਿਹਾਸ, ਸਿੱਖ ਇਤਿਹਾਸ, ਸੋ ਇਸੇ ਤਰ੍ਹਾਂ ਹੀ ਸਿਧਾਂਤ ਮਰਿਆਦਾ ਸਤਿਗੁਰੂ ਮਹਾਰਾਜ ਸਾਹਿਬ ਜੀ ਨੇ ਬਣਾਉਣਾ ਕੀਤੀ ਹੈ। ਭਾਵੇਂ ਸਾਰੀ ਹੀ ਬਾਣੀ ਹੀ ਸਾਧ ਸੰਗਤ ਜੀ ਤਾਰਨ ਵਾਲੀ ਹੈ, ਪਰ ਮਹਾਰਾਜ ਸੱਚੇ ਪਾਤਸ਼ਾਹ ਜੀ ਆਪ ਮਰਿਆਦਾ ਪੁਰਸ਼ੋਤਮ ਹਨ। ਸੋ ਜਿਵੇਂ ਜਿਵੇਂ ਸਮੇਂ ਅਨੁਸਾਰ ਗਰੀਬ ਨਵਾਜ ਸਾਹਿਬ ਜੀ ਨੇ ਅੰਮ੍ਰਿਤ ਵੇਲੇ ਦੀਆਂ ਬਾਣੀਆਂ, ਪੰਜ ਬਾਣੀਆਂ ਦਾ ਨਿਤਨੇਮ ਗੁਰੂ ਕੇ ਸਿੱਖ ਨੂੰ ਮਹਾਰਾਜ ਸਾਹਿਬ ਜੀ ਨੇ ਹੁਕਮ ਕੀਤਾ ਹੈ। ਜੇ ਕੋਈ ਪੜ੍ਹਿਆ ਹੈ ਉਹ ਪੰਜ ਬਾਣੀਆਂ ਦਾ ਨਿਤਨੇਮ ਕਰੇ, ਜੇ ਕੋਈ ਅਨਪੜ੍ਹ ਹੈ ਓਨਾ ਸਮਾਂ ਵਾਹਿਗੁਰੂ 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 ਦਾ ਜਾਪ ਕਰੇ। ਤਾਂ ਸਾਹਿਬ ਜੀ ਦੇ ਪਾਵਨ ਬਚਨ ਨੇ ਪੜ੍ਹਿਆ ਅਨਪੜ੍ਹਿਆ ਪਰਮਗਤ ਪਾਵੈ। ਸੋ ਅਨਪੜ੍ਹਿਆਂ ਨੂੰ ਵੀ ਮੇਰੇ ਪਾਤਸ਼ਾਹ ਜੀ ਨੇ ਪਰਮਗਤੀ ਬਖਸ਼ਿਸ਼ ਕੀਤੀ ਹੈ, ਨਾਮ ਅਭਿਆਸ ਵਾਲਿਆਂ ਨੂੰ। ਇਸੇ ਤਰ੍ਹਾਂ ਹੀ ਸ਼ਾਮ ਦੀਆਂ ਬਾਣੀਆਂ, ਸੋ ਆਰਤੀ ਸੋਦਰ ਇਹ ਪੜ੍ਹਿਆ ਜਾਂਦਾ ਸੀ ਗੁਰੂ ਨਾਨਕ ਸਾਹਿਬ ਜੀ ਦੇ ਵੇਲੇ। ਅੰਮ੍ਰਿਤ ਵੇਲੇ ਜਪਜੀ ਸਾਹਿਬ, ਸ਼ਾਮ ਨੂੰ ਸੋਦਰ, ਇਸੇ ਤਰ੍ਹਾਂ ਹੀ ਆਰਤੀ ਦੇ ਪਾਠ ਹੁੰਦੇ ਸਨ। ਅੱਗੇ ਗਰੀਬ ਨਵਾਜ ਸੱਚੇ ਪਾਤਸ਼ਾਹ ਜੀ ਨੇ ਦਸਵੇਂ ਸਰੂਪ ਵਿੱਚ ਇਹ ਮਰਿਆਦਾ ਬਣਾਉਣਾ ਕੀਤੀ। ਅੰਮ੍ਰਿਤ ਵੇਲੇ ਦੀਆਂ ਪੰਜ ਬਾਣੀਆਂ, ਸ਼ਾਮ ਦੀਆਂ ਦੋ ਬਾਣੀਆਂ। ਇਸੇ ਤਰ੍ਹਾਂ ਹੀ ਸਾਧ ਸੰਗਤ ਜੀ ਜੈਤਸਰੀ ਦੀ ਵਾਰ ਦੀ ਵੀ ਇਹ ਇਤਿਹਾਸ ਵਿੱਚ ਜ਼ਿਕਰ ਆਉਂਦਾ ਹੈ। ਸੋ ਜਿਸ ਸਮੇਂ ਕੋਈ ਪ੍ਰਾਨੀ ਚੜ੍ਹਾਈ ਕਰ ਜਾਂਦਾ ਹੈ, ਅਲਾਣੀਆਂ ਦਾ ਪਾਠ ਆਪਾਂ ਕਰਦੇ ਹਾਂ ਗੁਰੂ ਘਰ ਵਿੱਚ ਆ ਕਰਕੇ, ਗੁਰੂ ਕੀ ਦੇਗ ਵਰਤਾਈ ਜਾਂਦੀ ਹੈ। ਫਿਰ ਸੱਦ ਦਾ ਪਾਠ ਜਿਸ ਦਿਨ ਭੋਗ ਪੈਂਦਾ ਹੈ, ਸੱਦ ਦੀ ਬਾਣੀ ਪੜ੍ਹੀ ਜਾਂਦੀ ਹੈ। ਤੇ ਇਹ ਬਾਣੀ ਦੇ ਨਾਲ ਨਾਲ ਜੋ ਵਿਚਾਰ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਆਪ ਕੀਤੀ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ। ਸੋ ਪਹਿਲਾਂ ਵੀ ਗਰੀਬ ਨਵਾਜ ਸਾਹਿਬ ਜੀ ਤੋਂ ਇਹ ਬਾਣੀ ਦੀ ਵਿਚਾਰ ਗੁਰੂ ਕੇ ਸਿੱਖ ਸਤਿਗੁਰੂ ਮਹਾਰਾਜ ਜੀ ਆਪ ਗੁਰੂ ਅਰਜਨ ਦੇਵ ਸਾਹਿਬ ਜੀ ਗੁਰੂ ਕੇ ਸਿੱਖਾਂ ਨੂੰ ਆਪ ਇਹ ਬਾਣੀ ਦੇ ਅਰਥ ਪੜ੍ਹਾਉਂਦੇ ਸੁਣਾਉਂਦੇ ਸਨ। ਅੱਗੇ ਅੱਗੇ ਜਿਵੇਂ ਜਿਵੇਂ ਮਹਾਂਪੁਰਖ ਬ੍ਰਹਮ ਗਿਆਨੀ ਸਤਿਗੁਰਾਂ ਜੀ ਤੋਂ ਵਰਸਾਏ ਹੋਏ, ਉਹ ਸਾਧ ਸੰਗਤ ਜੀ ਗੁਰੂ ਕੀ ਬਾਣੀ ਇਸੇ ਤਰ੍ਹਾਂ ਹੀ ਗੁਰੂ ਦੀ ਬਾਣੀ ਦੀ ਵਿਚਾਰ ਇਹ ਕਰਦੇ ਆਏ, ਜਿਨ੍ਹਾਂ ਨੇ ਸਾਰਾ ਸਾਰਾ ਜੀਵਨ ਹੀ ਆ ਗੁਰੂ ਦੇ ਲੇਖੇ ਲਾਉਣਾ ਕੀਤਾ। ਸੋ ਸਤਿਗੁਰ ਸਾਹਿਬ ਜੀ ਨੇ ਇਹ ਆਪ ਮਰਿਆਦਾ ਬਣਾਈ ਹੈ।
ਜਿਸ ਸਮੇਂ ਵੀ ਕੋਈ ਪ੍ਰਾਣੀ ਚੜ੍ਹਾਈ ਕਰ ਜਾਂਦਾ ਹੈ, ਉਸ ਸਮੇਂ ਇਹ ਜੈਤਸਰੀ ਦੀ ਵਾਰ ਦੀ ਸਾਰੀ ਬਾਣੀ ਜੇ ਕੋਈ ਅਰਥ ਕਰ ਸਕਦਾ ਹੈ, ਇਹਦੇ ਅਰਥ ਹੋਣ ਦਸਵੇਂ ਦਿਨ ਭੋਗ ਪਾਇਆ ਜਾਂਦਾ ਹੈ। ਦੁਸਹਿਰਾ ਬਣਾਇਆ ਮਹਾਰਾਜ ਸਾਹਿਬ ਜੀ ਨੇ। ਕੋਈ ਸੰਸਾਰ ਦੇ ਵਿੱਚ ਸਤਾਰੀਆ ਕਰਦਾ ਹੈ, ਆਪੋ ਆਪਣੇ ਧਰਮ ਅਨੁਸਾਰ ਮਰਯਾਦਾ ਹੈ, ਕੋਈ ਤੇਰਹੀਆ ਕਰਦਾ ਹੈ, ਕੋਈ ਬਾਰਹੀਆ ਕਰਦਾ ਹੈ। ਸਤਿਗੁਰੂ ਮਹਾਰਾਜ ਸਾਹਿਬ ਜੀ ਨੇ ਗੁਰੂ ਕੇ ਸਿੱਖ ਨੂੰ ਸਾਰਿਆਂ ਨਾਲੋਂ ਉੱਪਰ ਰੱਖਿਆ। ਦੁਸਹਿਰਾ ਮਨਾਇਆ ਜਾਂਦਾ, ਦਸ ਦਿਨ ਤੋਂ ਭਾਵ ਭੋਗ ਪਾਇਆ ਜਾਂਦਾ ਹੈ। ਇਹ ਇੱਕ ਵੱਖਰੀ ਗੱਲ ਹੈ ਕਿ ਸਾਧ ਸੰਗਤ ਜੀ, ਆਪਾਂ ਆਪਣੇ ਸੁੱਖ ਮਾਰੇ ਹੀ ਹੁਣ ਆਪੋ ਆਪਣੀਆਂ ਮਰਿਆਦਾ ਚਲਾ ਲਈਆਂ ਹਨ। ਰਹੋ ਵਿਚਾਰ ਨਾਲ ਜਿੱਥੇ ਭੋਗ ਪੈਂਦਾ ਹੈ, ਜਿਸ ਪ੍ਰਾਣੀ ਦਾ ਜਿੱਥੇ ਸਰੀਰ ਛੱਡਿਆ ਜਾਂਦਾ ਹੈ, ਉੱਥੇ ਇਹਦੀ ਸਾਰੀ ਬਾਣੀ ਦਾ ਪਾਠ ਹੋਵੇ। ਜੇ ਵਿਚਾਰ ਕਰ ਸਕਦਾ ਹੋਵੇ ਦੋ ਦੋ ਸ਼ਲੋਕ ਰੋਜ਼ਾਨਾ ਦੇ, ਸੋ ਸੁਬ੍ਹਾ ਵੇਲੇ ਇਸ ਬਾਣੀ ਦੀ ਵਿਚਾਰ, ਜਿਵੇਂ ਸ਼ਾਮ ਵੇਲੇ ਸਤਾਹਠ ਸ਼ਲੋਕ ਸਹਸਕ੍ਰਿਤੀ ਦੀ ਬਾਣੀ ਦੇ ਹਨ, ਉਹਨਾਂ ਦੀ ਇਹ ਬਾਣੀ ਦੇ ਛੇ ਸ਼ਲੋਕ ਰੋਜ਼ਾਨਾ ਉੱਪਰ ਕੁਝ, ਸੋ ਇਹ ਪੜ੍ਹੀ ਜਾਵੇ, ਦਸਵੇਂ ਦਾਨ ਭੋਗ ਪਾਇਆ ਜਾਵੇ, ਉਹ ਪ੍ਰਾਣੀ ਟੇਢੀਆਂ ਜੂਨਾਂ ਵਿੱਚ ਨਹੀਂ ਪੈਂਦਾ। ਸਤਿਗੁਰੂ ਜੀ ਆਪ ਕਿਰਪਾ ਕਰਕੇ ਰੱਖਿਆ ਕਰਦੇ ਹਨ। ਸੋ ਐਸੀ ਇਹ ਬਾਣੀ ਸਤਿਗੁਰੂ ਸਾਹਿਬ ਜੀ ਦੀ ਕਲਯੁਗੀ ਜੀਵਾਂ ਦਾ ਉਧਾਰ ਕਰਨ ਵਾਸਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਬਖਸ਼ਿਸ਼ ਕੀਤੀ ਹੈ, ਰਹਿਮਤ ਕੀਤੀ ਹੈ। ਸੋ ਅੱਜ ਦਾ ਇਹ ਪਾਵਨ ਸ਼ਬਦ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀ ਅਠਾਰ੍ਹਵੀਂ ਪੌੜੀ ਸ਼ਲੋਕ ਸਮੇਤ ਉਚਾਰ ਕਰਕੇ ਕਿਰਪਾ ਕਰਦੇ ਹਨ, ਬਖਸ਼ਿਸ਼ ਕਰਦੇ ਹਨ। ਸੋ ਵਿਚਾਰ ਤੋਂ ਪਹਿਲਾਂ ਸਾਹਿਬ ਜੀ ਦੀ ਬਖਸ਼ਿਸ਼ ਕੀਤੀ ਹੋਈ ਫਤਿਹ ਦੀ ਸਾਂਝ ਪਾਈਏ, ਪ੍ਰੇਮ ਤੇ ਸਤਿਕਾਰ ਦੇ ਨਾਲ ਬੁਲਾਉਣਾ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਵਾਹਿਗੁਰੂ ਸਾਹਿਬ ਜੀ। ਸ਼ਲੋਕ ਅਠਾਰ੍ਹਵੀਂ ਪੌੜੀ ਦਾ ਸ਼ਲੋਕ ਸਤਿਗੁਰੂ ਜੀ ਉਚਾਰਨਾ ਕਰਦੇ ਹਨ, ਕਿਰਪਾ ਕਰਦੇ ਹਨ। ਦਇਆ ਕਰਣੰ ਦੁਖ ਹਰਣੰ ਉਚਰਨ ਨਾਮ ਕੀਰਤਨ। ਸਤਿਗੁਰੂ ਗਰੀਬ ਨਿਵਾਜ ਸਾਹਿਬ ਜੀ ਕਿਰਪਾ ਕਰਦੇ ਨੇ, ਦਇਆ ਕਰਣੰ ਦੁੱਖ ਹਰਣੰ। ਉਹ ਵਾਹਿਗੁਰੂ ਅਕਾਲ ਪੁਰਖ ਪਰਮੇਸ਼ਰ ਦਇਆ ਕਰਦਾ ਜੀਵਾਂ ਦੇ ਉੱਤੇ। ਦੁੱਖ ਹਰਣੰ, ਉਹ ਸਾਡੇ ਦੁੱਖਾਂ ਨੂੰ ਹਰਦਾ ਹੈ, ਦੁੱਖਾਂ ਨੂੰ ਨਾਸ ਕਰਦਾ ਹੈ। ਉਚਰਨ ਨਾਮ ਕੀਰਤਨ, ਜਿਹੜੇ ਵਾਹਿਗੁਰੂ ਅਕਾਲ ਪੁਰਖ ਪਰਮੇਸ਼ਰ ਦੇ ਨਾਮ ਨੂੰ ਉਚਾਰਨਾ ਕਰਦੇ ਨੇ, ਉਹਦਾ ਕੀਰਤਨ ਕਰਦੇ ਆ, ਉਹਦਾ ਜਸ ਕਰਦੇ ਆ, ਉਹਨਾਂ ਤੇ ਉਹ ਦਇਆ ਕਰਦਾ ਹੈ, ਉਹਨਾਂ ਦੇ ਦੁੱਖਾਂ ਨੂੰ ਹਰ ਦਿੰਦਾ ਹੈ, ਉਹਨਾਂ ਦੇ ਦੁੱਖਾਂ ਨੂੰ ਨਾਸ ਕਰ ਦਿੰਦਾ ਹੈ। ਦਇਆ ਕਰਨੰ ਦੁੱਖ ਹਰਣੰ ਉਚਰ ਨਾਮ ਕੀਰਤਨ ਹੈ, ਜਿਹੜੇ ਨਾਮ ਨੂੰ ਕੀਰਤਨ ਰਾਹੀਂ ਉਚਾਰਨਾ ਕਰਦੇ ਨੇ ਜਾਂ ਉਹ ਵਾਹਿਗੁਰੂ ਪਰਮੇਸ਼ਰ ਦਾ ਜਸ ਕਰਦੇ ਨੇ, ਕੀਰਤਨ ਕਰਦੇ ਨੇ, ਉਚਾਰਨਾ ਕਰਦੇ, ਉਹਨਾਂ ਦੇ ਸਾਰੇ ਹੀ ਦੁੱਖ ਹਰਦਾ ਹੈ, ਉਹਨਾਂ ਤੇ ਉਹ ਦਇਆ ਕਰਦਾ ਹੈ। ਵਾਹਿਗੁਰੂ ਅਕਾਲ ਪੁਰਖ ਦਇਆਵਾਨ ਹੈ, ਉਹ ਕਿਰਪਾਲੂ ਹੈ, ਉਹ ਮਿਹਰਬਾਨ ਹੈ। ਇਹ ਸ਼ਬਦ ਆਪਾਂ ਆਮ ਸਤਿਗੁਰੂ ਸਾਹਿਬ ਜੀ ਦੀ ਪਾਵਨ ਬਾਣੀ ਦੇ ਵਿੱਚੋਂ ਸੁਣਦੇ ਹਾਂ। ਸੋ ਐਸੇ ਦਇਆ ਕਰਨ ਵਾਲੇ ਵਾਹਿਗੁਰੂ ਜੀ ਹਨ। ਦਇਆ ਕਰਨ ਦੁੱਖ ਹਰਣੰ, ਸਾਡੇ ਦੁੱਖਾਂ ਨੂੰ ਨਾਸ ਕਰਨ ਵਾਲੇ ਨੇ। ਉਚਰ ਨਾਮ ਕੀਰਤਨ ਹੈ, ਜਿਹੜੇ ਕਹਿੰਦੇ ਵਾਹਿਗੁਰੂ ਅਕਾਲ ਪੁਰਖ ਪਰਮੇਸ਼ਰ ਦੇ ਨਾਮ ਨੂੰ ਉਚਾਰਨਾ ਕਰਦੇ ਹਨ ਜੀ। ਦਿਆਲ ਪੁਰਖ ਭਗਵਾਨਾ ਨਾਨਕ ਲਿਪਤ ਨਾ ਮਾਇਆ। ਦਿਆਲ ਪੁਰਖ ਭਗਵਾਨਾ, ਉਹ ਭਗਵਾਨ ਵਾਹਿਗੁਰੂ ਅਕਾਲ ਪੁਰਖ ਪਰਮੇਸ਼ਰ ਜੀ ਦੇ ਤੇ ਦਇਆ ਕਰ ਦਿੰਦਾ ਨਾ, ਦਿਆਲੂ ਜੀ। ਨਾਨਕ ਲਿਪਤ ਨਾ ਮਾਇਆ, ਉਹ ਗੁਰੂ ਕੇ ਪਿਆਰੇ ਗੁਰਮੁਖ ਜਨ ਬ੍ਰਹਮ ਗਿਆਨੀ ਗੁਰਮੁਖ ਮਾਇਆ ਦੇ ਵਿੱਚ ਲਪਾਇਮਾਨ ਨਹੀਂ ਹੁੰਦੇ, ਉਹ ਰਹਿੰਦੇ ਵਿੱਚ ਹੀ ਹੈ ਮਾਇਆ ਦੇ। ਸੰਸਾਰ ਕੀ ਆ, ਸਾਰੀ ਉਹਦੀ ਮਾਇਆ ਨਾ। ਤਾਂ ਧੰਨ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਕਿਰਪਾ ਕਰਦੇ ਨੇ, ਇਹ ਮਾਇਆ ਜਿਤ ਹਰ ਵਿਸਰੇ। ਬਸ ਇਹ ਸੰਸਾਰਕ ਮਾਇਆ ਕਰਕੇ ਹਰੀ ਵਿਸਰਦਾ, ਉਹ ਮਾਇਆ ਹੈ ਜਿਸ ਕਰਕੇ ਹਰੀ ਵਿਸਰ ਜਾਂਦਾ ਹੈ। ਇਹ ਮਾਇਆ ਜਿਤ ਹਰ ਵਿਸਰੇ ਮੋਹ ਉਪਜੇ ਭਾਉ ਦੂਜਾ ਲਾਇਆ। ਮੋਹ ਪੈਦਾ ਹੁੰਦਾ ਤੇ ਦਵੈਸ਼ ਵਿੱਚ ਜੀਵ ਪੈ ਜਾਂਦਾ, ਦੁਬਿਧਾ ਵਿੱਚ ਪੈ ਜਾਂਦਾ ਹੈ। ਸੋ ਐਸਾ ਵਾਹਿਗੁਰੂ ਅਕਾਲ ਪੁਰਖ ਜਿਨ੍ਹਾਂ ਤੇ ਕਿਰਪਾ ਕਰਦਾ, ਦਿਆਲੂ ਜੀ ਦਿਆਲ ਹੁੰਦਾ ਹੈ, ਦਿਆਲ ਪੁਰਖ ਭਗਵਾਨਾ। ਨਾਨਕ ਲਿਪਤ ਨਾ ਮਾਇਆ, ਉਹ ਸੰਸਾਰ ਰੂਪੀ ਮਾਇਆ ਦੇ ਵਿੱਚ, ਮਾਇਕੀ ਪਦਾਰਥਾਂ ਦੇ ਵਿੱਚ ਕਹਿੰਦੇ ਲਪਾਇਮਾਨ ਨਹੀਂ ਹੁੰਦੇ। ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਪਾਵਨ ਬਾਣੀ ਦੇ ਵਿੱਚ ਬੜੀਆਂ ਸੋਹਣੀਆਂ ਸੋਹਣੀਆਂ ਉਦਾਹਰਣਾਂ ਦੇ ਕੇ ਸਮਝਾਉਣਾ ਕਰਦੇ ਨੇ। ਜਿਵੇਂ ਇੱਕ ਮੁਗਰਾਬੀ ਹੁੰਦੀ ਆ ਨਾ, ਮੁਰਗਾਈ ਵੀ ਕਹਿ ਦਿੰਨੇ ਆਪਾਂ ਸਾਧ ਸੰਗਤ ਜੀ, ਜਲ ਦੇ ਵਿੱਚ ਰਹਿੰਦੀ ਆ ਨਾ, ਪਰ ਇਹਦੇ ਜਿਹੜੇ ਪੰਖ ਨੇ ਉਹ ਜਲ ਦੇ ਵਿੱਚ ਭਿੱਜਦੇ ਨਹੀਂ ਹੈ, ਨਿਰਲੇਪ ਰਹਿੰਦੀ ਰਹਿੰਦੀ ਉਹ ਜਲ ਵਿੱਚ ਹੀ ਹੈ, ਪਰ ਉਹ ਜਲ ਵਿੱਚ ਭਿੱਜਦੀ ਨਹੀਂ ਹੈ। ਇਸੇ ਤਰ੍ਹਾਂ ਇੱਕ ਕਮਲ ਦੇ ਫੁੱਲ ਦਾ ਮਹਾਰਾਜ ਸਾਹਿਬ ਜੀ ਉਦਾਹਰਨ ਦਿੰਦੇ ਨੇ, ਕਮਲ ਦਾ ਫੁੱਲ ਪਾਣੀ ਵਿੱਚ ਰਹਿੰਦਾ ਹੈ, ਪਰ ਉਹਦੀਆਂ ਪੰਖੜੀਆਂ ਉਹ ਫੁੱਲ ਭਿੱਜਦਾ ਨਹੀਂ ਹੈ, ਨਿਰਲੇਪ ਰਹਿੰਦਾ ਹੈ। ਇਸੇ ਤਰ੍ਹਾਂ ਹੀ ਉਹ ਗੁਰੂ ਕੇ ਪਿਆਰੇ ਜਿਨ੍ਹਾਂ ਤੇ ਵਾਹਿਗੁਰੂ ਅਕਾਲ ਪੁਰਖ ਕਿਰਪਾ ਕਰਦਾ ਨਾ, ਦਿਆਲ ਪੁਰਖ ਭਗਵਾਨ ਹੈ, ਨਾਨਕ ਲਿਪਤ ਨਾ ਮਾਇਆ, ਉਹ ਸੰਸਾਰਕ ਮਾਇਆ ਦੇ ਵਿੱਚ ਲਪਾਇਮਾਨ ਨਹੀਂ ਹੁੰਦੇ ਜੀ। ਜਾਂ ਮਾਇਆ ਉਹਨਾਂ ਨੂੰ, ਜਾਂ ਮਾਇਆ ਦਾ ਲੇਪ ਨਹੀਂ ਉਹਨਾਂ ਨੂੰ ਹੁੰਦਾ, ਜਾਂ ਮਾਇਆ ਦੇ ਵਿੱਚ ਉਹ ਲਪਾਇਮਾਨ ਨਹੀਂ ਹੁੰਦੇ ਜੀ। ਪਾਹੇ ਬਲੰਦੜੀ ਬੁਝ ਗਈ ਰਖੰਦੜੋ ਪ੍ਰਭ ਆਪ। ਕਹਿੰਦੇ ਉਹਨਾਂ ਦੇ ਅੰਦਰ ਜਿਹੜੀ ਮਾਇਆ ਦੀ ਅੱਗ ਆ ਨਾ, ਤ੍ਰਿਸ਼ਨਾ ਦੀ ਅੱਗ ਹੈ, ਇਹ ਬੁਝ ਗਈ ਹੈ। ਵਾਹਿਗੁਰੂ ਅਕਾਲ ਪੁਰਖ ਪਰਮੇਸ਼ਰ ਆਪ ਬੁਝਾ ਦਿੰਦਾ ਹੈ। ਪਾਹੇ ਬਲੰਦੜੀ, ਪਾਹੇ ਕਹਿੰਦੇ ਉਹ ਬਲਦੀ ਹੋਈ ਅੱਗ, ਪਾਹੇ ਬਲੰਦੜੀ ਬੁਝ ਗਈ, ਤ੍ਰਿਸ਼ਨਾ ਰੂਪੀ ਅੱਗ ਨਾ। ਇੱਕ ਮਹਾਰਾਜ ਸਾਹਿਬ ਜੀ ਪਾਵਨ ਬਾਣੀ ਦੇ ਵਿੱਚ ਦੱਸਦੇ ਨੇ, ਤ੍ਰਿਸ਼ਨਾ ਵਿਰਲੇ ਹੀ ਕੀ ਬੁੱਝੀ ਰੇ, ਕੋਟ ਜੋਰੇ ਲੱਖ ਕਰੋਰੇ ਮਨ ਨਾ ਹੋਰੇ, ਪਰੇ ਪਰੇ ਕੋ ਲੁੱਝੀ ਰੇ। ਤੇ ਭਾਹੇ ਬਲੰਦੜੀ ਉਹ ਕਹਿੰਦੇ ਜਿਹੜੀ ਬਲਦੀ ਹੋਈ ਅੱਗ ਨਾ, ਜਿਵੇਂ ਇੱਕ ਅੱਗ ਛੋਟੀ ਜਿਹੀ ਚੁਆਤੀ ਹੀ ਲੱਕੜਾਂ ਦੇ ਢੇਰ ਨੂੰ, ਢੇਰਾਂ ਦੇ ਢੇਰ ਸਾੜ ਦਿੰਦੀ ਹੈ। ਇਸੇ ਤਰ੍ਹਾਂ ਇਹ ਵਾਹਿਗੁਰੂ ਅਕਾਲ ਪੁਰਖ ਪਰਮੇਸ਼ਰ ਜੋ ਕਿਰਪਾ ਕਰਦੇ ਨੇ ਜਿਨ੍ਹਾਂ ਤੇ, ਦਿਆਲ ਪੁਰਖ ਭਗਵਾਨ ਹੈ ਭਗਵਾਨ ਜੀ, ਨਾਨਕ ਲਿਪਤ ਨਾ ਮਾਇਆ ਭਾਹੇ ਬਲੰਦੜੀ ਬੁਝ ਗਈ। ਉਹਨਾਂ ਦੇ ਅੰਦਰੋਂ ਜਿਹੜੀ ਇਹ ਬਲਦੀ ਹੋਈ ਅੱਗ ਆ ਨਾ, ਇਹ ਬੁਝ ਜਾਂਦੀ ਹੈ। ਸੋ ਭਾਹੇ ਬਲੰਦੜੀ ਬੁਝ ਗਈ ਰਖੰਦੜੋ ਪ੍ਰਭ ਆਪ, ਜਿਨ੍ਹਾਂ ਦਾ ਰਾਖਾ ਵਾਹਿਗੁਰੂ ਪਰਮੇਸ਼ਰ ਆਪ ਹੋ ਜਾਂਦਾ ਨਾ, ਉਹਨਾਂ ਦੇ ਅੰਦਰੋਂ ਤ੍ਰਿਸ਼ਨਾ ਰੂਪੀ ਜਿਹੜੀ ਅੱਗ ਹੈ ਇਹ ਬੁਝ ਜਾਂਦੀ ਹੈ, ਉਹਨਾਂ ਦੀ ਬੁਝਾ ਦਿੰਦੇ ਹਨ ਜੀ। ਜਿਨ ਉਪਾਈ ਮੇਦਨੀ ਨਾਨਕ ਸੋ ਪ੍ਰਭ ਜਾਪ। ਕਹਿੰਦੇ ਜਿਹੜੇ ਅਕਾਲ ਪੁਰਖ ਪਰਮੇਸ਼ਰ ਨੇ ਮੇਦਨੀ ਸ੍ਰਿਸ਼ਟੀ ਨੂੰ ਪੈਦਾ ਕੀਤਾ ਨਾ, ਜਿਨ ਉਪਾਈ ਮੇਦਨੀ ਨਾਨਕ ਸੋ ਪ੍ਰਭ ਜਾਪ। ਕਹਿੰਦੇ ਭਾਈ ਉਹਦਾ ਜਾਪ ਕਰਨਾ ਕਰੋ, ਉਹਨੂੰ ਜਪਣਾ ਕਰੋ, ਜਿਸ ਅਕਾਲ ਪੁਰਖ ਨੇ ਸ੍ਰਿਸ਼ਟੀ ਨੂੰ ਪੈਦਾ ਕੀਤਾ ਹੈ ਜੀ। ਪੌੜੀ ਪੌੜੀ ਦੁਆਰਾ ਸਾਹਿਬ ਜੀ ਕਿਰਪਾ ਕਰਦੇ ਹਨ। ਜਾ ਪ੍ਰਭ ਭਏ ਦਿਆਲ ਨਾ ਵਿਆਪੇ ਮਾਇਆ। ਸਾਹਿਬ ਜੀ ਕਹਿੰਦੇ ਜਦੋਂ ਵਾਹਿਗੁਰੂ ਅਕਾਲ ਪੁਰਖ ਦਿਆਲੂ ਹੁੰਦਾ ਨਾ, ਉਹਨਾਂ ਨੂੰ ਮਾਇਆ ਨਹੀਂ ਵਿਆਪਦੀ, ਰੱਬ ਦੇ ਪਿਆਰਿਆਂ ਨੂੰ, ਗੁਰਮੁਖਾਂ ਨੂੰ, ਬ੍ਰਹਮ ਗਿਆਨੀਆਂ ਨੂੰ, ਤੱਤ ਬੇਤਿਆਂ ਨੂੰ। ਪਰ ਉਹ ਹੈਣ ਵਿਰਲੇ, ਹੈਣ ਵਿਰਲੇ ਨਾਹੀ ਘਣੇ ਫੈਲ ਪਕੜ ਸੰਸਾਰ। ਜਗ ਮੈਂ ਉੱਤਮ ਕਾਢੀਐ ਵਿਰਲਾ ਵਿਰਲੇ ਕੇਈ ਕੇ। ਵਿਰਲੇ ਬਚੇ ਨੇ ਉਹ ਤੋਂ, ਇਹਨੇ ਬਚਣ ਨਹੀਂ ਦਿੱਤਾ ਕਿਸੇ ਨੂੰ। ਬਹੁਤ ਜਿਹੜੇ ਉਹ ਗੁਰੂ ਕੇ ਪਿਆਰੇ ਗੁਰਮੁਖ ਜਾਣ ਵਿਰਲੇ ਵਿਰਲੇ ਤੋਂ ਬਚਦੇ ਨੇ। ਜਾ ਪ੍ਰਭ ਭਏ ਦਿਆਲ ਨਾ ਵਿਆਪੇ ਮਾਇਆ, ਉਹਨਾਂ ਨੂੰ ਕਹਿੰਦੇ ਮਾਇਆ ਵਿਆਪਦੀ ਨਹੀਂ ਹੈ। ਤੇ ਸਾਹਿਬ ਜੀ ਮਾਇਆ ਦੇ ਸੰਬੰਧ ਵਿੱਚ ਕਿਰਪਾ ਕਰਦੇ ਨੇ, ਪਾਪਾਂ ਬਾਝੋਂ ਹੋਵੇ ਨਾਹੀ ਮੋਇਆ ਸਾਥ ਨਾ ਜਾਈ। ਪਾਪਾਂ ਤੋਂ ਬਾਝੋਂ ਇਕੱਠੀ ਨਹੀਂ ਹੁੰਦੀ। ਆ ਆਪਾਂ ਗੁਰੂ ਪਿਆਰੇ ਵੇਖ ਰਹੇ ਹਾਂ ਨਾ, ਕਰੋੜਾਂ ਦੇ ਕਰੋੜਾਂ ਰੁਪਏ ਕਿੱਡੇ ਵੱਡੇ ਪਾਪ ਕਰਕੇ ਸੋ ਮਾਪਿਆਂ ਦੇ ਨੌਜਵਾਨ ਪੁੱਤਾਂ ਨੂੰ ਮਾਰ ਮਾਰ ਕੇ ਅਹੁਦਿਆਂ ਦੇ ਭੁੱਖੇ ਇਹ ਜਿਹੜੇ ਲੋਕ ਨਾਲ ਇਹਨਾਂ ਦੇ ਰਲੇ ਹੋਏ ਨੇ ਗੁਰੂ ਪਿਆਰੇ, ਆ ਸਿਆਸੀ ਲੋਕ, ਇਹਨਾਂ ਦਾ ਇੱਕ ਨੈਕਸਟ ਜਿਵੇਂ ਉਹ ਇਕੱਠੇ ਆ, ਇਹ ਇਸੇ ਕੰਮ 'ਚ ਹੀ ਲੱਗੇ ਹੋਏ ਹਨ। ਸੋ ਉਹ ਸਭ ਕੁਝ ਵਾਹਿਗੁਰੂ ਅਕਾਲ ਪੁਰਖ ਇਹਨਾਂ ਦਾ ਜ਼ਾਹਰ ਵੀ ਕਰ ਰਿਹਾ ਹੈ। ਆਪਾਂ ਦੇਖ ਰਹੇ ਹਾਂ ਕਰੋੜਾਂ ਕਰੋੜਾਂ ਰੁਪਈਏ ਨਿਕਲ ਆਏ, ਫਿਰ ਇੱਕ ਨਹੀਂ, ਉਹਨਾਂ ਦੇ ਹੁਣ ਪਰਿਵਾਰ ਵੀ ਬੋਲ ਬੋਲ ਕੇ ਦੱਸ ਰਹੇ ਨੇ ਕਿੰਨੇ ਪਾਪ ਇਹਨਾਂ ਨੇ ਕੀਤੇ ਆ ਸਰਹੰਦ ਸੂਬੇ ਵਰਗਿਆਂ ਨੇ। ਸੋ ਹੋਰ ਆਪਾਂ ਦੇਖਦੇ ਹਾਂ ਆ ਰਹੇ ਨੇ ਵੀਡੀਓ ਦੇ ਵਿੱਚ ਕਿੱਡੇ ਪਾਪ ਨੇ, ਲੋਕਾਂ ਨੂੰ ਮਾਰ ਮਾਰ ਕੇ, ਲੋਕਾਂ ਦੀ ਕਮਾਈ ਖਾ ਖਾ ਕੇ ਇਹਨਾਂ ਨੇ ਕਿੰਨਾ ਪੈਸਾ ਇਕੱਠਾ ਕੀਤਾ। ਸਾਹਿਬ ਜੀ ਕਹਿੰਦੇ ਨੇ ਪਰ ਇਹ ਛੱਡਦੀ ਨਹੀਂ ਕਿਸੇ ਨੇ, ਭਾਹੇ ਬੜੰਦੜੀ ਕਿਉਂਕਿ ਤ੍ਰਿਸ਼ਨਾ ਵਿਰਲੇ ਹੀ ਕੀ ਬੁੱਝੀ ਰੇ, ਕੋਟ ਜੋਰੇ ਲੱਖ ਕਰੋਰੇ ਪਰੇ ਪਰੇ ਕੋ ਲੂਜੀ ਰੇ। ਜਿਵੇਂ ਲੱਕੜਾਂ ਦੇ ਵਿੱਚ ਅੱਗ ਪਾਈਏ ਨਾ, ਉਹ ਹੋਰ ਭਾਂਬੜ ਨਿਕਲਦਾ, ਹੋਰ ਬਲਦੀ ਹੈ। ਇਸੇ ਤਰ੍ਹਾਂ ਹੀ ਜਿੰਨੇ ਇਹਦੇ ਵਿੱਚ ਪਦਾਰਥ ਪਾਈ ਜੇ ਓਨੇ ਹੋਰ ਅੱਗ ਬਲਦੀ ਜਾਂਦੀ ਅੰਦਰ। ਸਾਹਿਬ ਜੀ ਕਹਿੰਦੇ ਜਾ ਪ੍ਰਭ ਭਏ ਦਿਆਲ, ਪਰ ਜਿਨ੍ਹਾਂ ਤੇ ਪ੍ਰਭੂ ਵਾਹਿਗੁਰੂ ਅਕਾਲ ਪੁਰਖ ਪਰਮੇਸ਼ਰ ਦਿਆਲੂ ਹੁੰਦਾ, ਨਾ ਵਿਆਪੇ ਮਾਇਆ, ਉਹਨਾਂ ਨੂੰ ਇਹ ਵਿਆਪੇ ਸੰਸਾਰਿਕ ਰੂਪ ਜਿਹੜੀ ਮਾਇਆ ਹੈ ਇਹ ਵਿਆਪਦੀ ਨਹੀਂ ਹੈ ਜੀ। ਕੋਟ ਅਗਾਗੈ ਨਾਸ ਹਰ ਇੱਕ ਧਿਆਇਆ। ਕਹਿੰਦੇ ਭਾਈ ਜਿਹੜੇ ਇੱਕ ਨੂੰ ਧਿਆਉਂਦੇ ਨਾ ਪਰਮੇਸ਼ਰ ਨੂੰ ਜਿਹਨੇ ਪੈਦਾ ਕੀਤਾ ਹੈ, ਉਹਨਾਂ ਦੇ ਤਾਂ ਕਰੋੜਾਂ ਪਾਪ ਹੀ ਉਹ ਨਾਸ ਕਰ ਦਿੰਦਾ ਹੈ। ਏਕੋ ਜਪ ਏਕੋ ਸਲਾਹੇ, ਏਕ ਸਿਮਰ ਏਕੋ ਮਨ ਆਹੇ। ਕੋਟ ਅਗਾਗੇ, ਹੁਣ ਇੱਕ ਪਾਪ ਦੀ ਗੱਲ ਨਹੀਂ ਕਰਦੇ ਸਾਹਿਬ ਜੀ, ਕਹਿੰਦੇ ਕਰੋੜਾਂ ਹੀ ਕਹਿੰਦੇ ਪਾਪ ਅਗਾਗੇ ਨਾਸ ਹੋ ਜਾਂਦੇ ਆ। ਹਰ ਇੱਕ ਧਿਆਇਆ ਜਿਨ੍ਹਾਂ ਨੇ ਇੱਕ ਵਾਹਿਗੁਰੂ ਅਕਾਲ ਪੁਰਖ ਪਰਮੇਸ਼ਰ ਨੂੰ ਜਿਹਨੇ ਪੈਦਾ ਕੀਤਾ, ਜਿਹੜਾ ਪਾਲਣਾ ਕਰਦਾ, ਉਹਨੂੰ ਧਿਆਉਣਾ ਕੀਤਾ, ਉਹਨਾਂ ਦੇ ਕਰੋੜਾਂ ਹੀ ਕਹਿੰਦੇ ਪਾਪ ਉਹ ਵਾਹਿਗੁਰੂ ਅਕਾਲ ਪੁਰਖ ਨਾਸ ਕਰ ਦਿੰਦਾ ਹੈ, ਖਤਮ ਕਰ ਦਿੰਦਾ ਹੈ ਜੀ। ਨਿਰਮਲ ਭੈ ਸਰੀਰ ਜਨ ਧੂਰੀ ਨਹਾਇਆ। ਕਹਿੰਦੇ ਉਹਨਾਂ ਦੇ ਜਿਹੜੇ ਸਰੀਰ ਆ ਉਹ ਪਵਿੱਤਰ ਹੋ ਜਾਂਦੇ ਆ, ਉਹ ਵਿਸ਼ਿਆਂ ਵਿਕਾਰਾਂ ਤੋਂ ਰਹਿਤ ਹੋ ਜਾਂਦੇ ਨੇ। ਨਿਰਮਲ ਭੈ ਸਰੀਰ ਭਾਵ ਮਲ ਮਲ ਤੋਂ ਰਹਿਤ ਹੋ ਜਾਂਦੇ ਨੇ, ਮੈਲ ਤੋਂ ਰਹਿਤ ਹੋ ਜਾਂਦੇ ਨੇ, ਸ਼ੁੱਧ ਹੋ ਜਾਂਦੇ ਨੇ। ਨਿਰਮਲ ਭੈ ਸਰੀਰ ਜਨ ਧੂਰੀ ਨਾਇਆ, ਜਿਹੜੇ ਰੱਬ ਦੇ ਪਿਆਰਿਆਂ ਦੀ ਧੂੜੀ ਦੇ ਵਿੱਚ ਇਸ਼ਨਾਨ ਕਰਦੇ ਆ ਨਾ, ਜਨ ਕੌਣ ਨੇ? ਸਤਿਗੁਰੂ ਜੀ ਆਪ ਜਨ ਨੇ, ਪਰਮੇਸ਼ਰ ਦੇ ਹਰੀ ਦੇ ਜਨ ਸਤਿਗੁਰੂ ਜੀ ਨੇ। ਹਰ ਕੇ ਜਨ ਸਤਿਗੁਰ ਸਤਿਪੁਰਖਾ ਬਿਨਉ ਕਰੋ ਗੁਰ ਪਾਸ, ਹਮ ਕੀਰੇ ਕਰਮ ਸਤਿਗੁਰ ਸਰਣਾਈ, ਕਰ ਦਇਆ ਨਾਮ ਪ੍ਰਗਾਸ, ਮੇਰੇ ਮੀਤ ਗੁਰਦੇਵ ਮੋਕੋ ਰਾਮ ਨਾਮ ਪ੍ਰਗਾਸ। ਨਿਰਮਲ ਭੈ ਸਰੀਰ, ਉਹਨਾਂ ਦੇ ਸਰੀਰ ਵਿਸ਼ਿਆਂ ਤੇ ਵਿਕਾਰਾਂ ਤੋਂ ਕਹਿੰਦੇ ਰਹਿਤ ਹੋ ਜਾਂਦੇ ਨੇ। ਨਿਰਮਲ ਭੈ ਸਰੀਰ ਜਨ ਧੂਰੀ ਨਾਇਆ, ਜਿਹੜੇ ਸਤਿਗੁਰਾਂ ਦੀ ਧੂੜੀ ਦੇ ਵਿੱਚ, ਉਪਦੇਸ਼ ਰੂਪੀ ਧੂੜੀ ਦੇ ਵਿੱਚ, ਸਿੱਖਿਆ ਰੂਪੀ ਧੂੜੀ ਦੇ ਵਿੱਚ ਇਸ਼ਨਾਨ ਕਰਦੇ ਨੇ। ਧੂੜੀ ਗੁਰੂ ਗੁਰੂ ਕੇ ਸਿੱਖਾਂ ਦੀ ਧੂੜੀ ਨੂੰ ਮਹਾਰਾਜ ਸਾਹਿਬ ਜੀ ਨੇ ਵਡਿਆਈ ਬਖਸ਼ੀ ਹੈ। ਗੁਰਸਿੱਖਾਂ ਕੀ ਹਰ ਧੂੜ ਦੇ ਹਮ ਪਾਪੀ ਭੀ ਗਤ ਪਾਹੇ। ਪਾਪੀਆਂ ਦੀ ਵੀ ਗਤੀ ਕਰ ਦਿੰਦੇ ਆ ਗੁਰੂ ਕੇ ਪਿਆਰੇ ਗੁਰਮੁਖ ਜਨ। ਨਿਰਮਲ ਭੈ ਸਰੀਰ ਜਨ ਧੂਰੀ ਨਾਇਆ, ਇਹ ਸਰੀਰ ਕਹਿੰਦੇ ਜਿਹੜੇ ਸਤਿਗੁਰਾਂ ਦੀ ਉਪਦੇਸ਼ ਰੂਪੀ ਧੂੜੀ ਦੇ ਵਿੱਚ ਇਸ਼ਨਾਨ ਕਰਦੇ ਨੇ, ਸਤਿਗੁਰਾਂ ਦੀ ਸਿੱਖਿਆ ਰੂਪ ਧੂੜੀ ਦੇ ਵਿੱਚ ਇਸ਼ਨਾਨ ਕਰਦੇ ਨੇ, ਉਹਨਾਂ ਦੇ ਸਰੀਰ ਕਹਿੰਦੇ ਸ਼ੁੱਧ ਨਿਰਮਲ ਹੋ ਜਾਂਦੇ, ਪਵਿੱਤਰ ਹੋ ਜਾਂਦੇ ਹਨ ਜੀ।
ਮਨ ਤਨ ਭਏ ਸੰਤੋਖ ਪੂਰਨ ਪ੍ਰਭ ਪਾਇਆ। ਕਹਿੰਦੇ ਉਹਨਾਂ ਦੇ ਅੰਦਰ ਮਨ ਤੇ ਤਨ ਭਏ ਸੰਤੋਖ, ਉਹ ਸੰਤੋਖੀ ਪੁਰਸ਼ ਹੁੰਦੇ ਨੇ। ਉਹਨਾਂ ਦੇ ਅੰਦਰ ਸੰਤੋਖ ਆ ਜਾਂਦਾ, ਜੋ ਵਾਹਿਗੁਰੂ ਦਿੰਦਾ ਉਹਦੇ ਤੇ ਉਹ ਸੰਤੁਸ਼ਟ ਰਹਿੰਦੇ ਨੇ। ਜਥਾ ਲਾਭ ਤਥਾ ਸੰਤੁਸ਼ਟ। ਮਨ ਤਨ ਭਏ ਸੰਤੋਖ, ਉਹ ਮਨ ਕਰਕੇ ਵੀ ਤਨ, ਜੇ ਮਨ ਵਿੱਚ ਸੰਤੋਖ ਆ ਤੇ ਤਨ ਵਿੱਚ ਵੀ, ਸਰੀਰ ਵਿੱਚ ਵੀ ਸੰਤੋਖ ਹੈ। ਮਨ ਤਨ ਕਰਕੇ ਭੈ ਸੰਤੋਖ। ਹੁਣ ਸੰਤੋਖ ਦੇ ਸੰਬੰਧ ਵਿੱਚ ਮਹਾਰਾਜ ਸੱਚੇ ਪਾਤਸ਼ਾਹ ਜੀ ਧੰਨ ਗੁਰੂ ਨਾਨਕ ਦੇਵ ਸਾਹਿਬ ਜੀ ਆਸਾ ਦੀ ਵਾਰ ਦੇ ਵਿੱਚ ਕਿਰਪਾ ਕਰਦੇ ਨੇ। ਸੇਵ ਕੀਤੀ ਸੰਤੋਖੀ, ਜਿਨੀ ਸਚੋ ਸੱਚ ਧਿਆਇਆ, ਓਨੀ ਮੰਦੇ ਪੈਰ ਨਾ ਰੱਖਿਓ। ਸੋ ਕਿਰਤ ਧਰਮ ਕਮਾਇਆ, ਓਨੀ ਦੁਨੀਆ ਤੋੜੇ ਬੰਧਨਾ। ਅੰਨ ਪਾਣੀ ਥੋੜਾ ਖਾਇਆ, ਤੂੰ ਬਖਸ਼ੀਸੀ ਅਗਲਾ ਨਿਤ ਦੇਵੇ ਚੜੇ ਸਵਾਇਆ, ਵਡਿਆਈ ਵੱਡਾ ਪਾਇਆ। ਉਹਨਾਂ ਗੁਰੂ ਕੇ ਪਿਆਰੇ ਨੇ, ਸੰਤੋਖੀ ਪੁਰਸ਼ਾਂ ਨੇ ਕਹਿੰਦੇ ਪਰਮੇਸ਼ਰ ਦੀ ਸੇਵਾ ਕੀਤੀ, ਪਰਮੇਸ਼ਰ ਨੂੰ ਸੇਵਨਾ ਕੀਤਾ। ਮਨ ਤਨ ਭਏ ਸੰਤੋਖ, ਕਹਿੰਦੇ ਮਨ ਕਰਕੇ ਵੀ ਉਹ ਤਨ ਕਰਕੇ ਵੀ ਕਹਿੰਦੇ ਸੰਤੋਖੀ ਹਨ ਜੀ। ਪੂਰਨ ਪ੍ਰਭ ਪਾਇਆ, ਤੇ ਉਹਨਾਂ ਨੇ ਜਿਹੜਾ ਪੂਰਾ ਪਾਰਬ੍ਰਹਮ ਵਾਹਿਗੁਰੂ ਪਰਮੇਸ਼ਰ ਹੈ, ਉਹਨਾਂ ਸੰਤੋਖੀ ਪੁਰਸ਼ਾਂ ਨੇ ਕਹਿੰਦੇ ਪਾਉਣਾ ਕੀਤਾ ਹੈ। ਜਿਵੇਂ ਇਤਿਹਾਸ ਦੇ ਵਿੱਚ ਇੱਕ ਚੁਣਕ ਰਿਖੀ ਦੀ ਜਪਜੀ ਸਾਹਿਬ ਜੀ ਦੇ ਟੀਕੇ ਦੇ ਵਿੱਚ ਸਾਖੀ ਆਉਂਦੀ ਹੈ। ਸੋ ਬੜੇ ਉਹ ਸੰਤੋਖੀ ਹੋਏ ਨੇ ਚੁਣਕ ਰਿਖੀ ਜੀ। ਜੋ ਇਤਿਹਾਸ ਦੇ ਵਿੱਚ ਜ਼ਿਕਰ ਆਉਂਦਾ, ਉਹਨਾਂ ਦੀ ਸਾਖੀ ਆਉਂਦੀ ਹੈ। ਕਹਿੰਦੇ ਇੱਕ ਲਗਾਤਾਰ ਕਹਿੰਦੇ ਸੱਤ ਅੱਠ ਦਿਨ ਬਾਰਿਸ਼ ਪਈ, ਜਿਵੇਂ ਚੁੱਲ੍ਹੇ ਨਹੀਂ ਤਪਦੇ ਬਾਰਿਸ਼ ਪਏ ਤੋਂ, ਕੁਝ ਖਾਣ ਪੀਣ ਨੂੰ, ਜਿਵੇਂ ਕਰਤਾਰਪੁਰ ਵਿੱਚ ਵੀ ਇੱਕ ਤਰ੍ਹਾਂ ਇਸ ਤਰ੍ਹਾਂ ਦਾ ਕੌਤਕ ਵਰਤਿਆ ਸੀ। ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਕਿਰਪਾ ਕੀਤੀ ਸੀ ਭਾਈ ਲਹਿਣਾ ਜੀ ਤੋਂ, ਜਦੋਂ ਉਹ ਕਿੱਕਰ ਦੇ ਦਰਖਤ ਤੋਂ ਮਠਿਆਈਆਂ ਲਹਾਉਣੀਆਂ ਕੀਤੀਆਂ ਸਨ, ਕਹਿੰਦੇ ਕੁਝ ਵੀ ਖਾਣ ਪੀਣ ਨੂੰ ਨਾ ਰਿਹਾ। ਉਹ ਸਮੇਂ ਕਹਿੰਦੇ ਇਹ ਚੁਣਕ ਰਿਖੀ ਜੀ ਬਾਹਰ ਗਿਆ ਹੈ। ਇਹਨੇ ਉੱਥੇ ਬਾਹਰ ਜਾ ਕੇ ਕਹਿੰਦੇ ਦੇਖਣਾ ਕੀਤਾ ਕੁਝ ਖਾਣ ਪੀਣ ਵਾਸਤੇ ਇੱਕ ਜਿਹੜੇ ਦੇ ਸੱਤੂ ਨੂੰ ਕਿਹਾ ਜਾਂਦਾ ਹੈ, ਛਿੱਲੜ ਹੁੰਦੇ ਇਕੱਠੇ ਕੀਤੇ ਕੀੜਿਆਂ ਦੇ ਭੌਣ ਦੇ ਉੱਤੋਂ ਕਾਫੀ, ਸੋ ਇਕੱਠੇ ਕਰਕੇ ਉਹਨੂੰ ਰਗੜਨਾ ਕੀਤਾ। ਰਗੜ ਕਰਕੇ ਕਹਿੰਦੇ ਉਹਨੇ ਤਿੰਨ ਜਿਹੜੇ ਸੀ ਛਾਂਦੇ ਤਿਆਰ ਕੀਤੇ, ਇੱਕ ਆਪਣਾ, ਇੱਕ ਆਪਣੇ ਘਰਵਾਲੀ ਦਾ, ਇੱਕ ਆਪਣੇ ਪੁੱਤਰ ਦਾ। ਤਿਆਰ ਕਰਕੇ ਜਦੋਂ ਛਕਣ ਦੀ ਤਿਆਰੀ ਹੋਈ, ਉਸ ਸਮੇਂ ਭਗਵਾਨ ਨੇ ਪਰਖ ਕਰਨ ਵਾਸਤੇ ਕਹਿੰਦੇ ਬਜ਼ੁਰਗ ਸਰੂਪ ਧਾਰ ਕਰਕੇ ਰਿਖੀ ਜੀ ਪਾਸ ਆਏ। ਆ ਕੇ ਕਹਿਣ ਲੱਗੇ, ਰਿਖੀ ਜੀ ਸਾਨੂੰ ਭੁੱਖ ਲੱਗੀ ਆ, ਕੋਈ ਛਕਾਓ। ਉਸ ਸਮੇਂ ਕਹਿੰਦੇ ਬਜ਼ੁਰਗ ਜਾਣ ਕਰਕੇ ਰਿਖੀ ਜੀ ਨੇ ਆਪਣਾ ਜਿਹੜਾ ਸੀ ਛਾਂਦਾ ਛਕਾ ਦਿੱਤਾ ਆਪਣੇ ਹਿੱਸੇ ਦਾ। ਫਿਰ ਕਹਿਣ ਲੱਗੇ ਭਗਵਾਨ ਜੀ, ਕਹਿੰਦੇ ਭਾਈ ਸਾਨੂੰ ਭੁੱਖ ਲੱਗੀ ਆ, ਜੇ ਮਿਟੀ ਨਹੀਂ ਹੈ। ਫਿਰ ਆਪਣੇ ਘਰ ਵਾਲੀ ਦਾ ਜਿਹੜਾ ਸੀ ਛਾਂਦਾ ਉਹ ਵੀ ਛਕਾ ਦਿੱਤਾ। ਤੀਜੀ ਵਾਰ ਕਿਹਾ ਆਪਣੇ ਪੁੱਤਰ ਵਾਲਾ ਵੀ ਦੇ ਦਿੱਤਾ। ਬੜੇ ਪ੍ਰਸੰਨ ਹੋਏ ਛਕ ਕਰਕੇ ਫਿਰ ਰਹਿਮਤਾਂ ਕੀਤੀਆਂ, ਮਿਹਰ ਕੀਤੀ ਰਿਖੀ ਜੀ ਤੇ, ਰਿਖੀ ਜੀ ਤੁਸੀਂ ਸੰਤੋਖੀ ਹੋ।
ਐਸੇ ਗੁਰੂ ਕੇ ਪਿਆਰਿਆਂ ਨੂੰ ਵੀ ਕਹਿੰਦੇ ਪੂਰਨ ਪ੍ਰਭ ਪਾਇਆ। ਉਹ ਵਾਹਿਗੁਰੂ ਅਕਾਲ ਪੁਰਖ ਜਿਹੜਾ ਪੂਰਨ ਹੈ, ਪ੍ਰਭੂ ਕਹਿੰਦੇ ਉਹਨਾਂ ਨੇ ਗੁਰੂ ਕੇ ਪਿਆਰਿਆਂ ਨੇ, ਸੰਤੋਖੀ ਪੁਰਸ਼ਾਂ ਨੇ ਪਾਉਣਾ ਕੀਤਾ ਹੈ ਜੀ। ਤਰੇ ਕੁਟੰਬ ਸੰਗ ਲੋਗ ਕੁਲ ਸਬਾਇਆ, ਤੇ ਐਸੇ ਗੁਰੂ ਕੇ ਪਿਆਰਿਆਂ ਦੀ ਸੰਗਤ ਕਰਕੇ ਤਰੇ ਕੁਟੰਬ, ਉਹਨਾਂ ਦਾ ਕੁਟੰਬ ਵੀ ਤਰ ਜਾਂਦਾ ਹੈ। ਤਰੇ ਕੁਟੰਬ ਸੰਗ ਲੋਗ, ਜਿਹੜੇ ਉਹਨਾਂ ਦੀ ਸੰਗਤ ਕਰਦੇ ਲੋਕ ਉਹ ਵੀ ਤਰ ਜਾਂਦੇ ਨੇ। ਕੁੱਲ ਸਬਾਇਆ, ਉਹ ਆਪਣੀਆਂ ਕੁਲਾਂ ਦੇ ਜੀਵਾਂ ਨੂੰ ਵੀ ਤਾਰ ਦਿੰਦੇ ਨੇ। ਤਰੇ ਕੁਟੰਬ ਸੰਗ ਲੋਗ ਕੁੱਲ ਸਬਾਇਆ, ਉਹਨਾਂ ਦੀਆਂ ਕੁਲਾਂ ਵੀ ਤਰਦੀਆਂ ਨੇ। ਉਹਨਾਂ ਦੀ ਸੰਗਤ ਕਰਨ ਵਾਲੇ ਜਿਹੜੇ ਲੋਕ ਉਹ ਵੀ ਤਰ ਜਾਂਦੇ ਨੇ, ਉਹ ਕੁਟੰਬ ਨੂੰ ਵੀ ਤਾਰ ਦਿੰਦੇ ਨੇ। ਐਸੇ ਜੀਵਨ ਵਾਲੇ ਗੁਰੂ ਕੇ ਪਿਆਰੇ ਗੁਰਮੁਖ ਜਨ ਉਹ ਸੰਤੋਖੀ ਪੁਰਸ਼ ਹੁੰਦੇ ਨੇ, ਜਿਨ੍ਹਾਂ ਤੇ ਵਾਹਿਗੁਰੂ ਅਕਾਲ ਪੁਰਖ ਦਇਆ ਕਰਦਾ ਹੈ। ਦਇਆ ਕਰਨ ਦੁੱਖ ਹਰਣੰ ਉਚਰ ਨਾਮ ਕੀਰਤਨ, ਇਹ ਪਾਵਨ ਸ਼ਬਦ ਮਹਾਰਾਜ ਸਾਹਿਬ ਜੀ ਨੇ ਅੰਮ੍ਰਿਤ ਵੇਲੇ ਦਾ ਬਖਸ਼ਿਸ਼ ਕੀਤਾ ਹੈ। ਸੋ ਅਖਰੀ ਵਿਚਾਰ ਕਰਦੇ ਹਾਂ ਮਹਾਰਾਜ, ਇੱਕ ਨਹੀਂ ਅਨੇਕ ਪ੍ਰਕਾਰ ਦੀਆਂ ਸੁਭਾਵਿਕ ਭੁੱਲਾਂ ਚੁੱਕਾਂ ਗਲਤੀਆਂ ਹੋ ਜਾਂਦੀਆਂ, ਅਣਜਾਣ ਬੱਚੇ ਸਮਝ ਕਰਕੇ ਮਾਫ ਕਰਨੀਆਂ ਜੀ। ਆਪ ਜੀ ਦਾ ਦੱਸਿਆ ਉਪਦੇਸ਼ ਹਿਰਦੇ ਤੇ ਵਸਾ ਕਰਕੇ ਕਿਰਤਾਰਥ ਕਰਨਾ, ਸ਼ਬਦ ਦੀਆਂ ਆਖਰਲੀਆਂ ਪੰਕਤੀਆਂ ਦਾ ਪਾਠ ਸਾਂਝਾ ਕਰਕੇ ਸਤਿਗੁਰਾਂ ਅੱਗੇ ਅਰਦਾਸ ਬੇਨਤੀ ਕਰਨਾ ਕਰੀਏ ਜੀ। ਮਨ ਤਨ ਭਏ ਸੰਤੋਖ ਪੂਰਨ ਪ੍ਰਭ ਪਾਇਆ, ਤਰੇ ਕੁਟੰਬ ਸੰਗ ਲੋਗ ਕੁਲ ਸਬਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੇਖੇ ਕਤੇ ਨਾ ਛੂਟੀਐ, ਖਿਨ ਖਿਨ ਭੂਲਣ ਹਾਰ, ਬਖਸ਼ਣ ਹਾਰ ਬਖਸ਼ ਲੈ ਨਾਨਕ।